ਇਸ ਤਿਉਹਾਰ ਤੁਹਾਨੂੰ ਮਿਲੇਗਾ 12,000 ਤੱਕ ਦੇ ਬੈਨੀਫਿਟ।
ਕੋਈ ਵੀ ਪੁਰਾਣੀ ਗੱਡੀ ਲੈ ਆਓ, ਅਸੀਂ ਕੋਈ ਪੈਸਾ ਨਹੀਂ ਨਾਲ ਲਵਾਂਗੇ। ਪੁਰਾਣੀ ਗੱਡੀ ਲੈ ਕੇ ਅਸੀਂ ਨਵੀਂ ਗੱਡੀ ਦੇ ਦੇਵਾਂਗੇ।
0% ਡਾਊਨ ਪੇਮੈਂਟ ਦੇ, ਮਤਲਬ ਕਿ ਬਿਨਾਂ ਪੇਮੈਂਟ ਲਏ ਤੇ ਵੀ ਤੁਸੀਂ ਗੱਡੀ ਦੇ ਰਹੇ ਹੋ।
ਸੋ ਇਸ ਤਰੀਕੇ ਦੀਆਂ ਹੋਰ ਬਹੁਤ ਅੱਛੀਆਂ ਸਕੀਮਸ ਜਿਹੜੀਆਂ ਅਸੀਂ ਨਾਲ ਲੈ ਕੇ ਆ ਰਹੇ ਹਾਂ ਤਿਉਹਾਰਾਂ ਦੇ ਮੌਕੇ ਤੇ।
12,000 ਦਾ ਡਿਸਕਾਊਂਟ, 5000 ਕੈਸ਼ਬੈਕ, 6.99% ਤੱਕ ਦਾ ਵਿਆਜ, 100% ਤੱਕ ਫਾਈਨਾਂਸ ਕਰਕੇ ਦੇ।
ਤੁਹਾਨੂੰ ਪਤਾ ਭਗਵਤੀ ਹੋਂਡਾ ਹਮੇਸ਼ਾ ਹੀ ਨੰਬਰ 1 ਰਿਹਾ ਵਾ ਤੇ ਸਕੀਮ ਦੇ ਵਿੱਚ ਕਦੇ ਵੀ ਅਸੀਂ ਕੁਝ ਕੰਪਰੋਮਾਈਜ਼ ਨਹੀਂ ਕੀਤਾ।
ਜਿਸ ਤਰ੍ਹਾਂ ਕਿ ਤਿਉਹਾਰ ਸ਼ੁਰੂ ਹੁੰਦੇ ਆ, ਤਿਉਹਾਰਾਂ ਦੇ ਨਾਲ ਤੋਹਫਿਆਂ ਦੀ ਵੀ ਬੌਛਾਰ ਸ਼ੁਰੂ ਹੋ ਜਾਂਦੀ ਹੈ। ਤੇ ਇਸ ਵੇਲੇ ਖਲੋਤੇ ਆ ਅੰਮ੍ਰਿਤਸਰ ਦੇ ਸਭ ਤੋਂ ਵੱਡੇ ਹੋਂਡਾ ਸ਼ੋਰੂਮ ਭਗਵਤੀ ਹੋਂਡਾ ਦੇ, ਜਿੱਥੇ ਕਿ ਤੋਹਫਿਆਂ ਦੀ ਬੌਛਾਰ ਸ਼ੁਰੂ ਹੋ ਗਈ ਹੈ। ਸਭ ਤੋਂ ਵੱਡੀ ਗੱਲ ਕਰੀਏ, ਇਸ ਤਿਉਹਾਰ ਤੁਹਾਨੂੰ ਮਿਲੇਗਾ 12,000 ਤੱਕ ਦੇ ਬੈਨੀਫਿਟ। ਤੇ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਈਏ ਕਿ 12,000 ਤੱਕ ਦੇ ਬੈਨੀਫਿਟ ਕਿਹੜੇ ਕਿਹੜੇ ਹਨ। ਤੇ ਹਰ ਐਕਟਿਵਾ ਹੋਵੇ ਜਾਂ ਸ਼ਾਈਨ DX ਹੋਵੇ, ਹਰ ਗੱਡੀ ਤੇ ਅਸ਼ੋਰਡ ਗਿਫਟ ਵੀ ਮਿਲ ਰਿਹਾ, ਫਾਈਨਾਂਸ ਦੀ ਸਕੀਮ ਵੀ ਮਿਲ ਰਹੀ ਹੈ, 100% ਤੱਕ ਫਾਈਨਾਂਸ ਕਰਕੇ ਦੇ ਰਿਹਾ। ਤੇ ਕੰਪਨੀ ਦੇ ਮੈਨੇਜਰ ਸਾਡੇ ਨਾਲ ਮੌਜੂਦ ਹਨ। ਤੇ ਰਾਜੀਵ ਜੀ, ਸਭ ਤੋਂ ਪਹਿਲਾਂ ਤੇ ਤੁਹਾਨੂੰ ਤਿਉਹਾਰਾਂ ਦੀ ਵਧਾਈ। ਤੁਸੀਂ 12,000 ਤੱਕ ਦਾ ਇੱਕ ਵੱਡਾ ਵਾਊਚਰ ਲੈ ਕੇ ਆਏ ਹੋ, ਜਿਹੜਾ ਗਿਫਟ ਲੈ ਕੇ ਆਏ ਹੋ, ਕੀ ਕੀ ਸਕੀਮਾਂ ਹੋਰ ਲੈ ਕੇ ਆਏ ਹੋ?
ਹਾਂਜੀ, ਤੁਹਾਨੂੰ ਵੀ ਸਰ, ਤੁਹਾਨੂੰ ਸਕੀਮਸ ਬਹੁਤ ਹੈਗੀਆਂ ਸਰ ਇਹਦੇ ਵਿੱਚ। ਇੱਕ ਤੇ GST ਦੀ ਹੈ, ਸਭ ਤੋਂ ਪਹਿਲੇ 12,000 ਤੱਕ ਦੀ ਛੂਟ ਹੈ ਹਰ ਇੱਕ ਮਾਡਲ ਦੇ ਉੱਤੇ, ਠੀਕ ਹੈ। ਕੋਈ ਵੀ ਮਾਡਲ ਅਸੀਂ 12,000, ਅਪ ਟੂ 12,000 ਤੱਕ ਉਹਦੀ ਛੂਟ ਮਿਲੇਗੀ। ਉਸ ਤੋਂ ਇਲਾਵਾ ਅਸ਼ੋਰਡ ਗਿਫਟ ਹੈਗਾ ਵਾ, ਠੀਕ ਹੈ ਜੀ। ਅਸ਼ੋਰਡ ਗਿਫਟ ਤੋਂ ਇਲਾਵਾ ਤੁਸੀਂ ਦੇਖੋ ਜੀ ਕਿ ਫਾਈਨਾਂਸ ਦੇ ਵਿੱਚ ਵੀ ਬਹੁਤ ਅੱਛੀਆਂ ਸਕੀਮਸ ਆ ਰਹੀਆਂ ਵਾ। 6.99 ਤੱਕ ਦੀ ਅਸੀਂ ਰੇਟ ਆਫ ਇੰਟਰਸਟ 'ਤੇ ਸਕੀਮ ਦੇ ਰਹੇ ਹਾਂ, ਜ਼ੀਰੋ ਡਾਊਨ ਪੇਮੈਂਟ 'ਤੇ ਸਕੀਮ ਦੇ ਰਹੇ ਹਾਂ।
ਯਾਨੀ ਕਿ ਡਾਊਨ ਪੇਮੈਂਟ ਦੇਣ ਦੀ ਲੋੜ ਨਹੀਂ ਹੈ।
ਲੋੜ ਨਹੀਂ ਹੈ ਜੀ। ਬਜਾਜ ਕਾਰਡ ਹੋਲਡਰ ਹੈਗੇ, ਅਸੀਂ ਜ਼ੀਰੋ ਡਾਊਨ ਪੇਮੈਂਟ 'ਚ ਵੀ ਇਹੀ ਸਕੀਮ ਦੇ ਦਾਂਗੇ। ਉਸ ਤੋਂ ਇਲਾਵਾ ਜੀ ਇਹ 'ਚ ਕੈਸ਼ਬੈਕ ਹੈਗਾ ਕ੍ਰੈਡਿਟ ਕਾਰਡ ਦੇ ਉੱਤੇ। ਜੇ ਕੋਈ ਕ੍ਰੈਡਿਟ ਕਾਰਡ ਸਵਾਈਪ ਕਰਦਾ ਵਾ, ਉਹਦੇ ਉੱਪਰ 5000 ਰੁਪਏ ਤੱਕ ਦਾ ਕੈਸ਼ਬੈਕ ਆਉਂਦਾ ਵਾ। ਸੋ ਇਸ ਤਰੀਕੇ ਦੀਆਂ ਹੋਰ ਬਹੁਤ ਅੱਛੀਆਂ ਸਕੀਮਸ ਜਿਹੜੀਆਂ ਅਸੀਂ ਨਾਲ ਲੈ ਕੇ ਆ ਰਹੇ ਹਾਂ ਤਿਉਹਾਰਾਂ ਦੇ ਮੌਕੇ ਦੇ ਉੱਤੇ।
ਤੇ ਇਸ ਦੇ ਨਾਲ ਗੱਲ ਕਰੀਏ, ਜੇ ਕੋਈ ਪੁਰਾਣੀ ਗੱਡੀ ਨੂੰ ਅਪਗ੍ਰੇਡ ਕਰਨਾ ਚਾਹੁੰਦਾ ਹੈ, ਪੁਰਾਣੀ ਗੱਡੀ ਹੈ, ਕਿਸੇ ਵੀ ਕੰਪਨੀ ਦੀ ਪੁਰਾਣੀ ਗੱਡੀ, ਉਹ ਵੀ ਅਪਗ੍ਰੇਡ ਕਰ ਰਹੇ ਹੋ ਤੁਸੀਂ?
ਕੋਈ ਵੀ ਪੁਰਾਣੀ ਗੱਡੀ ਲੈ ਆਓ, ਅਸੀਂ ਕੋਈ ਪੈਸਾ ਨਹੀਂ ਨਾਲ ਲਵਾਂਗੇ। ਪੁਰਾਣੀ ਗੱਡੀ ਲੈ ਕੇ ਅਸੀਂ ਨਵੀਂ ਗੱਡੀ ਦੇ ਦੇਵਾਂਗੇ ਜੀ।
ਪੁਰਾਣੀ ਗੱਡੀ ਕੋਈ ਵੀ ਕੰਪਨੀ ਦੀ ਲੈ ਕੇ ਆਏ, ਗੱਡੀ ਦਵੇ ਤੇ ਨਵੀਂ ਗੱਡੀ ਦੀ ਚਾਬੀ ਲੈ ਕੇ ਚੱਲ ਜਾਏ।
ਕੋਈ ਵੀ ਕੰਪਨੀ ਦੀ, ਬਿਲਕੁਲ ਜੀ, ਬਿਲਕੁਲ ਨਵੀਂ ਗੱਡੀ, ਬਾਕੀ ਅਸੀਂ ਲੋਨ ਕਰ ਦੇਵਾਂਗੇ ਜੀ। ਸਾਡੇ ਕੋਲ ਆਫਰ ਸਾਰੀਆਂ ਹੈਗੀਆਂ ਜੀ ਇਸ ਵੇਲੇ।
ਤੇ ਜੇ ਵੈਸੇ ਕਿਸੇ ਨੇ ਗੱਡੀ ਲੈਣੀ ਹੋਵੇ ਤਾਂ ਮਿਨੀਮਮ ਕਿੰਨੀ ਡਾਊਨ ਪੇਮੈਂਟ ਤੋਂ ਤੁਸੀਂ ਗੱਡੀ ਦੇ ਦੇ?
ਮਿਨੀਮਮ ਸਰ ਅਸੀਂ ਤੁਹਾਨੂੰ ਦੱਸਿਆ ਕਿ ਇਹ 500 ਰੁਪਏ ਤੋਂ ਵੀ ਕਰ ਦਾਂਗੇ, ਜ਼ੀਰੋ ਡਾਊਨ ਪੇਮੈਂਟ 'ਤੇ ਵੀ ਕਰ ਦਾਂਗੇ। ਅਲੱਗ-ਅਲੱਗ ਤਰ੍ਹਾਂ ਦੀ ਸਕੀਮ ਹੈ, ਉਹ ਡਿਪੈਂਡ ਕਰਦਾ ਕਸਟਮਰ ਦੀ ਕਿਸ ਤਰੀਕੇ ਨਾਲ ਉਹਦਾ ਫਾਈਨਾਂਸ ਅਸੀਂ ਕਰ ਸਕਦੇ ਹਾਂ ਜੀ। ਉਹ
ਯਾਨੀ ਕਿ ਕਸਟਮਰ ਦੇ ਆਪਣੇ ਸਿਬਲ ਸਕੋਰ ਤੇ ਡਿਪੈਂਡ ਕਰਦਾ ਹੈ ਕਿ 0% ਡਾਊਨ ਪੇਮੈਂਟ ਦੇ, ਮਤਲਬ ਕਿ ਬਿਨਾਂ ਪੇਮੈਂਟ ਲੈ ਤੇ ਵੀ ਤੁਸੀਂ ਗੱਡੀ ਦੇ ਰਹੇ ਹੋ।
ਡਿਪੈਂਡ ਕਰਦਾ ਹਾਂਜੀ, ਦੇ ਰਹੇ ਹਾਂ ਜੀ, ਦੇ ਰਹੇ।
ਤੇ ਇਸ ਤਿਉਹਾਰ ਦੇ ਵਿੱਚ ਇੰਨੀ ਜ਼ਿਆਦਾ ਤੁਸੀਂ, ਜਿਵੇਂ ਕਿ ਨਰਾਤੇ ਸ਼ੁਰੂ ਹੋ ਰਹੇ ਆ, ਨਰਾਤਿਆਂ ਦੇ ਵਿੱਚ ਟੂ ਵੀਲਰ ਦੇ ਵਿੱਚ ਸਭ ਤੋਂ ਜ਼ਿਆਦਾ ਵਿਕਰੀ ਹੁੰਦੀ ਹੈ, ਤਾਂ ਉਸ ਨੂੰ ਦੇਖਦੇ ਹੋਏ ਏਡੀ ਜ਼ਿਆਦਾ ਤੁਸੀਂ ਆਫਰ, 12,000 ਦਾ ਡਿਸਕਾਊਂਟ, 5000 ਕੈਸ਼ਬੈਕ ਤੇ 6.99% ਤੱਕ ਦਾ ਵਿਆਜ, 100% ਤੱਕ ਫਾਈਨਾਂਸ ਕਰਕੇ ਦੇ ਰਹੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ ਫਾਈਨਾਂਸ ਕਰ ਰਹੇ ਹਾਂ ਜੀ, ਅਸ਼ੋਰਡ ਗਿਫਟ ਦੇ ਰਹੇ ਹਾਂ ਜੀ। ਤੁਹਾਨੂੰ ਪਤਾ ਭਗਵਤੀ ਹੋਂਡਾ ਹਮੇਸ਼ਾ ਹੀ ਨੰਬਰ 1 ਰਿਹਾ ਵਾ ਤੇ ਸਕੀਮ ਦੇ ਵਿੱਚ ਕਦੇ ਵੀ ਅਸੀਂ ਕੁਝ ਕੰਪਰੋਮਾਈਜ਼ ਨਹੀਂ ਕੀਤਾ।
ਤੇ ਯਾਨੀ ਕਿ ਇਸ ਵਾਰੀ ਤੁਸੀਂ ਸਕੂਟਰ ਸਕੂਟਰ ਕਰ ਦੇਣਾ, ਤੁਸੀਂ ਜਿਹਨੇ ਲੈਣਾ ਤਾਂ ਪਹਿਲਾਂ ਭਗਵਤੀ ਹੋਂਡਾ ਆ ਜੇ।
ਸਕੂਟਰ ਹੀ ਸਕੂਟਰ ਆਫਰ ਹੀ ਆਫਰ ਤੇ ਸਕੂਟਰ ਹੀ ਸਕੂਟਰ ਸਾਰਾ।
ਤੇ ਆਫਰ ਹੀ ਆਫਰ ਤੇ ਸਕੂਟਰ ਸਕੂਟਰ ਜਿਹੜਾ ਇਸ ਵੇਲੇ ਹੋਣਾ। ਤੁਹਾਨੂੰ ਦਿਖਾ ਦਈਏ ਕਿ ਸ਼ੋਰੂਮ ਦੇ ਅੰਦਰ ਆਓ ਤਾਂ ਤੁਸੀਂ ਹਰ ਇੱਕ ਮਾਡਲ ਤੁਹਾਨੂੰ ਇੱਥੇ ਮਿਲ ਜਾਏਗਾ ਤੇ ਤੁਸੀਂ ਦੇਖੋ, ਟੈਸਟ ਡਰਾਈਵ ਲਓ। ਤੇ ਉਸ ਦੇ ਨਾਲ ਨਾਲ ਹੋਂਡਾ ਆਪਣੇ ਆਪ ਦੇ ਵਿੱਚ ਇੱਕ ਭਰੋਸਾ ਜਿਹੜਾ ਉਹ ਟੂ ਵੀਲਰ ਦੇ ਵਿੱਚ ਜਿਹੜਾ ਹੋਂਡਾ ਨੇ ਭਰੋਸਾ ਜਿਹੜਾ ਲੋਕਾਂ ਦਾ ਜਿੱਤਿਆ ਹੋਇਆ, ਤੇ ਹੋਂਡਾ ਦੀ ਜਿਹੜੀ ਹੈ ਗਰੰਟੀ ਤੁਹਾਨੂੰ ਮਿਲੇਗੀ। ਤੇ ਇਸ ਦੇ ਨਾਲ ਨਾਲ ਜਿਹੜੀ ਕਿ ਸਕੀਮਾਂ ਹੈਗੀਆਂ ਜੇ, ਅਸ਼ੋਰਡ ਗਿਫਟ ਦੇ ਨਾਲ ਨਾਲ 12,000 ਤੱਕ ਦਾ ਜਿਹੜਾ ਬੈਨੀਫਿਟ ਮਿਲ ਰਿਹਾ, GST benefit ਮਿਲ ਰਿਹਾ ਤੇ ਅਨੇਕਾਂ ਤੁਹਾਨੂੰ ਉਪਹਾਰ ਮਿਲ ਜਾਣਗੇ। ਤੁਸੀਂ ਥੱਲੇ ਦਿੱਤੇ ਗਏ ਨੰਬਰ ਤੇ ਕਾਲ ਕਰ ਲਓ ਜਾਂ ਸ਼ੋਰੂਮ ਵਿਜ਼ਿਟ ਕਰੋ, ਟੈਸਟ ਡਰਾਈਵ ਲਓ ਤੇ ਆਪਣੇ ਸਕੀਮ ਲਓ, ਤੇ ਇਸ ਤੋਂ ਪਹਿਲਾਂ ਸਕੀਮ ਖਤਮ ਹੋਵੇ ਗੱਡੀ ਆਪਣੀ ਆਪਣੇ ਘਰ ਲੈ ਜਾਓ।